ਕੋਈ ਨਵਾਂ ਜਿਹਾ ਟ੍ਰੈਂਡ ਚੱਲਿਆ ਵੀ ਯਾਰ ਫਲਾਨਾ ਬੰਦਾ, ਹਰੇਕ ਹੀ ਕਹਿੰਦਾ ਯਾਰ ਇਹ ਬੰਦਾ ਤੀਵੀਂ ਦੇ ਥੱਲੇ ਲੱਗਿਆ ਜ਼ਿਆਦੇ।
ਹਾਂ।
ਇਹ ਦੋ ਕਿਸਮ ਦਾ ਹੁੰਦਾ ਬੰਦਾ ਵੀ ਥੱਲੇ ਕਿਵੇਂ ਲੱਗਦਾ। ਇੱਕ ਤਾਂ ਥੱਲੇ ਬੰਦਾ ਲੱਗ ਜਾਂਦਾ, ਬੰਦੇ ਨੇ ਕਰਨੀਆਂ ਬਾਈ ਬਾਹਰ ਬਦਫੈਲੀਆਂ।
ਹਾਂ।
ਬਦਫੈਲੀਆਂ ਕਰਨੀਆਂ, ਪੈਸਾ ਲੁਟਾਉਣਾ, ਅਯਾਸ਼ੀ ਕਰਨੀ, ਨਸ਼ੇ ਖਾਣੇ।
ਹਾਂ।
ਘਰੇ ਪਤਾ ਲੱਗ ਜਾਂਦਾ, ਘਰੋਂ ਪੈਂਦਾ ਛਿਤਰੌਲ ਬੁੜੀਆਂ ਤੋਂ।
ਹਾਂ।
ਸਾਰੀ ਉਹਦਾ ਜਿੰਨਾ ਕਾਰ ਮੁਖਤਿਆਰੀ ਖੋਹ ਲੈਂਦੀ ਹੈ ਫਿਰ।
ਖੋਹ ਲੈਂਦੇ ਆ।
ਉਹਨੂੰ ਕਹਿੰਦੇ ਥੱਲੇ ਲੱਗਣਾ।
ਹਾਂ।
ਇੱਕ ਥੱਲੇ ਲੱਗਣਾ ਹੁੰਦਾ ਪਰਿਵਾਰ ਦੀ ਰਾਏ ਨਾਲ ਚੱਲਣਾ।
ਵੀ ਪਰਿਵਾਰ ਦੀ
ਵੀ ਯਾਰ, ਵੀ ਮੈਂ ਘਰੇ ਪੈਸਾ ਫੜਾ ਤਾ, ਮੇਰੇ ਘਰ ਵਾਲੀ ਨੇ ਵੀ ਮੈਥੋਂ ਵੱਧ ਕੇ ਪਾਸੇ ਪੁੱਛ ਕੇ ਲਾਉਣੇ, ਮੈਥੋਂ ਵੱਧ ਕੇ, ਮੇਰਾ ਤਾਂ ਮੇਰੇ ਨਾਲੋਂ ਯਾਨੀ ਕਿ ਉਹਦਾ ਦਿਮਾਗ ਜ਼ਿਆਦਾ ਘਰ ਨਹੀਂ, ਵਕੀਲਦਾਰੀ ਨਹੀਂ। ਉਹ ਇੱਕ ਉਹ ਥੱਲੇ ਲੱਗਣਾ ਨਾ। ਯਾਰ ਮੈਂ ਹੁਣ ਕਈ ਵਾਰੀ ਕਹਿ ਦੇਣਾ, ਮੈਨੂੰ ਮੇਰੇ ਘਰ ਵਾਲੇ ਕਹਿੰਦੇ ਆ ਵੀ ਯਾਰ ਤੂੰ ਨਾ ਵੀ ਇੱਥੋਂ ਐਂ ਕਰ। ਉੱਥੇ ਉਹਦੀ ਗੱਲ 'ਚ ਕਈ ਵਾਰੀ ਤੰਤ ਹੁੰਦਾ, ਉੱਥੇ ਐਂ ਲੱਗਦਾ ਯਾਰ ਇਹਦੇ ਥੱਲੇ ਲੱਗਣਾ ਮੇਰਾ ਸਹੀ ਆ। ਥੱਲੇ ਲੱਗਣ ਤੇ ਮੈਂ ਨਾ ਜਦੋਂ ਨਵਾਂ ਨਵਾਂ ਵਿਆਹ ਸੀ ਤੇ ਅਸੀਂ ਉਦੋਂ ਮੇਰਾ ਵਿਆਹ ਹੋਇਆ ਸੀ ਫੱਗਣ ਜੀ, ਜਦੋਂ ਕਣਕਾਂ ਜਿਹੀਆਂ ਵੱਲੀਆਂ ਕੱਢਦੀਆਂ ਹੁੰਦੀਆਂ, ਫੱਗਣ ਹੀ ਹੁੰਦਾ ਨਾ ਉਦੋਂ।
ਜੀ।
ਤੇ ਉਹਦੇ ਬਾਅਦ ਝੋਨੇ ਸ਼ੁਰੂ ਹੋ ਗਏ। ਤੇ ਮੰਨ ਲਾ ਵੀ ਮਹੀਨੇ ਕੁ ਬਾਅਦ ਹੀ ਜਦੋਂ, ਉਦੋਂ ਆਹ ਤਰੀਕਾਂ ਤਰੂਕਾਂ ਨਹੀਂ ਬੰਨ੍ਹਦੇ ਹੁੰਦੇ ਸੀ ਉਦੋਂ ਝੋਨੇ ਦੀਆਂ। ਤੇ ਵਿਆਹ ਆ ਗਿਆ ਜੀ, ਜਦੋਂ ਬੰਦਾ ਸਹੁਰੀ ਨਵੇਂ ਨਵੇਂ ਵਿਆਹ ਨੂੰ ਬੰਦੇ ਨੂੰ ਵਿਆਹ ਆ ਜਾਂਦਾ ਤੇ ਬੜਾ ਚਾਅ ਚੜ੍ਹਦਾ ਹੁੰਦਾ ਵੀ ਯਾਰ ਭੈਣ ਦਾ ਪਹਿਲਾ ਵਿਆਹ ਆ ਸਹੁਰੇ ਯਾਰ, ਕੋਈ ਵੀ ਬੰਦਾ ਹਨਾ। ਜਦੋਂ ਤੇ ਮੈਨੂੰ ਆਂਹਦੀ ਵੀ ਵਿਆਹ ਆ ਗਿਆ ਆਪਣੇ, ਚੱਲ ਗਏ। ਮੈਂ ਕਿਹਾ ਕਿੰਨੇ ਦਿਨ ਲਾਉਣੇ ਆ? ਆਂਹਦੀ 4 ਦਿਨ ਲਾਉਣੇ ਆ।
ਅੱਛਾ।
ਹੁੰਦੇ ਹੀ ਯਾਰ ਉਦੋਂ ਨਵੇਂ ਨਵੇਂ ਵਿਆਹੇ ਬੰਦੇ ਨੂੰ ਹਨਾ। ਮੈਂ ਕਿਹਾ ਯਾਰ ਵੀ ਇੱਧਰੋਂ ਜੇ 4 ਦਿਨ ਦਿਹਾੜੀਆਂ ਪੈ ਜਾਣਗੀਆਂ। ਮੈਨੂੰ ਪਤਾ ਆਂਹਦੀ ਐਂ ਕਰ ਤੂੰ, ਜਿਹੜਾ ਤੁਹਾਡੇ ਦਿਹਾੜੀਆਂ ਹੁੰਦਾ ਮੁੰਡਾ ਬੰਦਾ ਹੁੰਦਾ, ਉਹਨੂੰ ਜਵਾਬ ਦੇ ਦੂੰ।
ਅੱਛਾ।
ਮੈਂ ਕਢਾ ਦੇਣੀ ਤੈਨੂੰ 4 ਦਿਨ ਕੱਖ।
ਅੱਛਾ।
ਵੀ ਚਾਰਾਂ ਦੇ ਬਜਾਏ ਬਈ 8 ਦਿਨ ਮੇਰੇ ਨਾਲ ਘਾਹ ਕਢਾਇਆ ਨੇ। ਤੇ ਉਹ ਦਿਹਾੜੀਆਂ ਨਹੀਂ ਪਈਆਂ। ਇੱਥੋਂ ਪਤਾ ਲੱਗ ਗਿਆ ਯਾਰ ਬੰਦਾ ਨਾਲ ਖੜਦਾ ਹਨਾ, ਚਾਰ ਸਪੋਰਟ ਹੋ ਗਈ ਫੁੱਲ। ਹੈਂ, ਮੇਰੇ ਕੋਈ ਵੀ ਯਾਰ ਬੰਦਾ ਕੋਈ ਭਾਵੇਂ ਜ਼ਿਮੀਂਦਾਰ ਆ, ਕੋਈ ਵੀ ਬੰਦਾ, ਉਦੋਂ ਬੁੜੀ ਦੀ ਸਪੋਰਟ ਹੋ ਜਾਣਾ। ਹੁਣ ਮੰਨ ਲਾ ਕੋਈ ਜ਼ਿਮੀਂਦਾਰ ਤੇ ਰੱਖ ਲਾ, ਕੋਈ ਜ਼ਿਮੀਂਦਾਰ ਕੋਈ ਵਿਆਹ ਕੇ ਲਿਆਉਂਦਾ ਤੇ ਆਉਣ ਸਾਰ ਕਹਿੰਦਾ, "ਬਾਪੂ ਜੀ, ਆਹ ਮੱਝ ਕਰੜ ਆ, ਇਹਨੂੰ ਵੇਚ ਦਿਓ।" ਉਦੋਂ ਸਮਝ ਲੈ ਵੀ ਇਹ ਸਪੋਰਟ ਨਹੀਂ ਕਰਦੇ ਆਪਾਂ ਨੂੰ, ਟਾਲਾ ਕਰਦੇ। ਜੋ ਐਂ ਕਹਦੇ, "ਬਾਪੂ ਜੀ, ਕਰੜ ਆ, ਇਹਨੂੰ ਕੋਈ ਦਵਾਈ ਦੇ ਦਿਓ ਤੇ ਚਾਹੇ ਇਹਨੂੰ ਇਹਦੇ ਬਜਾਏ ਹੋਰ ਮੱਝ ਲਿਓ।" ਤੇ ਚਾਹੇ ਕਹਦੇ ਵੀ ਇੰਨੀਆਂ ਖੋਲੀਆਂ ਦਾ ਕਰਾਉਣਾ ਕੀ ਆ, ਉਹ ਆਪ ਸਮਝ ਲੈ ਵੀ ਉਹ ਆਪਣੀ ਸਪੋਰਟ ਨਹੀਂ ਕਰਦੇ, ਵੀ ਪਛਾਣ ਲਈ ਜਾਂਦੀ ਆਪਾਂ ਨੂੰ।
ਬਿਲਕੁਲ।
ਹਾਂ, ਵੀ ਇਹ ਸਪੋਰਟ ਜਿਹੜੀ ਬੁੜੀ, ਇੱਕ ਬੁੜੀ ਨੇ ਕਹਿ ਦੇਣਾ ਯਾਰ ਵੀ ਹੁਣ ਮੇਰੇ ਘਰ ਵਾਲੇ ਨੇ ਬਈ ਜਿੱਦੇ ਮੈਂ ਵਿਆਹਿਆ ਸੀ, ਮੇਰੇ ਕੋਲ 2.5 ਮਰਲੇ ਥਾਂ ਸੀ, ਉਹ ਮੈਨੂੰ ਮੈਂ ਕਿਹਾ ਨੂੰ ਚੌੜ ਕਰ ਦੇਣਾ, ਕਹਿੰਦਾ ਵੀ ਆਪਾਂ ਚਵਾਰਾ ਪਾ ਲਈਏ ਉੱਤੇ। ਮੈਨੂੰ ਆਂਹਦੀ ਤੂੰ ਇਸ ਪਾਸੇ ਧਿਆਨ ਨਾ ਕਰ, ਤਿੰਨ ਭਾਈ ਆ ਤੁਸੀਂ, 2.5 ਮਰਲੇ ਥਾਂ ਥੋੜ੍ਹਾ, ਤੁਸੀਂ ਚਵਾਰੇ ਨੂੰ ਧਿਆਨ ਨਾ ਕਰ, ਇੱਥੇ ਟਾਈਮ ਪਾਸ ਕਰੋ, ਆਪਾਂ ਜਗ੍ਹਾ ਲਵਾਂਗੇ। ਤੇ ਆਪਾਂ ਬਈ ਉਹਦੀ ਗੱਲ ਮੰਨ ਲਈ, ਇਹ ਜੀ ਗੱਲ ਜਦੋਂ ਮੰਨ ਲਈ ਤੇ ਉੱਥੇ ਬਈ ਇਹ ਜੀ ਬੁੜੀ ਦੇ ਥੱਲੇ ਲੱਗਣਾ ਪੈਂਦਾ ਉਹਦੇ ਬੰਦੇ ਨੂੰ।
ਅੱਜ ਪਰਿਵਾਰ ਬਈ ਇਕੱਠਾ ਕਿ?
ਇਕੱਠੇ ਆ ਯਾਰ, ਊਂ ਵੈਸੇ ਯਾਰ ਜਿਹਦੇ ਹੋਣਗੇ ਅੱਡ ਤਾਂ ਸਾਰੇ ਹੀ ਹੁੰਦੇ ਆ, ਪਰ ਹੈ ਸੀ ਇਕੱਠਿਆਂ ਵਰਗੇ ਸਾਰੇ ਟੱਬਰ ਸਾਰਾ।
ਪਰਿਵਾਰ ਦੀ ਸਾਂਝ ਆ ਸਾਰਿਆਂ ਦੀ।
ਸਾਰਿਆਂ ਦੀ ਫੁੱਲ ਬਟਾ ਫੁੱਲ ਵਧੀਆ।
ਤੇ ਕਿੰਨੇ ਬੱਚੇ ਆ ਬਾਈ ਕਿੰਦੇ?
ਆਪਣੇ ਗੁੜੀਆ ਤੇ ਬੇਟਾ ਹੀ ਆ ਬਸ।
ਅੱਛਾ, ਗੁੜੀਆ।
ਆਪਾਂ ਜਦੋਂ ਬਈ ਪਹਿਲਾਂ ਹੀ ਦਿਮਾਗ ਕੁਦਰਤਾਂ ਦੀਆਂ, ਪਹਿਲਾਂ ਹੀ ਆਪਾਂ ਸੋਚੇ ਬੱਚੇ ਦੋ ਹੀ ਲੈਣੇ ਯਾਰ, ਕੁੜੀਆਂ ਦੀਆਂ ਤਾਂ ਵੀ ਦੋ ਹੀ ਸੀ ਤੇ ਪਹਿਲਾਂ ਬੇਟੀ ਹੋ ਗਈ, ਮੁੜ ਕੇ ਬੇਟਾ ਆ ਗਿਆ, ਬਸ ਕਹਾਣੀ।
ਅੱਜ ਜੇ ਦੇਖੀਏ, ਖੁਸ਼ ਆ ਬਾਈ ਜ਼ਿੰਦਗੀ 'ਚ?
ਵਧੀਆ, ਵਧੀਆ ਬਾਈ, ਕੰਮ ਤਾਂ ਕਰਨਾ ਜੀ, ਮੈਂ ਆਖੀ ਜਾਵਾਂ ਯਾਰ, ਇੱਕ ਤੂੰ।